ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਗੱਲ ਚੱਲਦੀ ਤੀ ਸਾਡੀ, ਤੁਹਾਨੂੰ ਮੈਂ ਦੱਸਦੀ ਹਾਂ ਪਾਸਪੋਰਟ ਦੀ, ਹੈ ਨਾ ਸਰਦਾਰਾ? ਪਹਿਲਾਂ ਤਾਂ ਅਸੀਂ ਪਾਸਪੋਰਟ ਨੂੰ ਹੈਰਾਨ ਹੋਏ ਚੰਡੀਗੜ੍ਹ, ਜਾਨੂੰ ਹੋ ਗਏ 1.5-2 ਮਹੀਨੇ।
2 ਮਹੀਨੇ ਤੇ ਉੱਪਰ ਹੋ ਗਿਆ ਤਾਂ।
2 ਮਹੀਨੇ ਤੇ ਉੱਪਰ ਹੋ ਗਿਆ, ਠੀਕ ਆ। ਉਹ ਨਾ ਪ੍ਰੋਬਲਮ ਕੀ ਤੀ? ਪ੍ਰੋਬਲਮ ਇਹ ਤੀ ਬਈ ਸਰਦਾਰ ਜੀ ਨੇ ਲਵਾਇਆ ਤਾਂ ਸੰਧੂ ਆਪਣੇ ਨਾਂ ਮਗਰ।
ਆਧਾਰ ਕਾਰਡ ਤੇ, ਬਾਕੀ ਸਾਰੇ ਡਾਕੂਮੈਂਟਾਂ 'ਚ ਹੈਗਾ ਤਾਂ।
ਹਾਂ, ਬਾਕੀਆਂ 'ਚ ਸਾਰਿਆਂ 'ਚ ਹੈਗਾ ਤਾਂ, ਇਕੱਲਾ ਆਧਾਰ ਕਾਰਡ 'ਤੇ ਨਹੀਂ ਹੈਗਾ ਤਾਂ ਉਹ ਲਵਾਇਆ ਤੀ। ਫਿਰ ਹੁਣ ਜਿਹੜਾ ਮੇਰਾ ਆਧਾਰ ਕਾਰਡ ਹੈ, ਉਹਦੇ 'ਤੇ ਸਰਦਾਰ ਜੀ ਦਾ ਨਾਂ ਆ, ਉਹਦੇ ਪਿੱਛੇ ਵੀ ਸੰਧੂ ਹੈ ਨਹੀਂ ਥਾ, ਕਹਿੰਦੇ ਵੀ ਇਹਦੇ 'ਤੇ ਵੀ ਲਵਾ ਕੇ ਲਿਆਓ। ਪਹਿਲਾਂ ਅਸੀਂ ਉੱਥੋਂ ਮੁੜੇ, ਸਾਰਾ ਹੋਇਆ ਪਿਆ ਉੱਥੇ ਕੰਮ, ਬਸ ਦੂਏ ਕੈਬਨ 'ਤੇ ਜਾ ਕੇ ਫਿਰ ਉਹਨਾਂ ਨੇ ਸਾਨੂੰ ਮੋੜਤਾ, ਕਹਿੰਦੇ ਵੀ ਨਹੀਂ,
ਜਾਓ ਘਰ ਨੂੰ ਤੁਸੀਂ।
ਜਾਓ ਘਰ ਨੂੰ, ਪਹਿਲਾਂ ਆਪਦੇ ਆਧਾਰ ਕਾਰਡ 'ਤੇ ਸੰਧੂ ਲਿਖਵਾ ਕੇ ਲਿਆਓ ਸਰਦਾਰ ਜੀ ਦੇ ਨਾਂ ਮਗਰ। ਫਿਰ ਗੱਲ ਆ ਗਈ ਆਧਾਰ ਕਾਰਡ ਦੀ। ਆਧਾਰ ਕਾਰਡ ਨੂੰ ਅਸੀਂ ਤਿੰਨ ਵਾਰ ਜਾ ਆਏ, ਇੱਥੇ ਮੋਹਰ ਲਵਾਓ, ਉੱਥੇ ਮੋਹਰ ਲਵਾਓ, ਮਾੜੀ ਜਿਹੀ ਥੱਲੇ ਕਰਕੇ ਮੋਹਰ ਲਵਾਉਣੀ ਹੈ, ਕਦੇ ਕਹਿ ਦੇਣ ਫੋਟੋ 'ਤੇ ਲਵਾਉਣੀ ਹੈ, ਐਂ ਲਵਾਉਣੀ ਹੈ। ਡਾਕੂਆਂ ਵਾਂਗੂ ਤਾਂ ਇਹ ਆਮ ਲੋਕਾਂ ਦੇ, ਹੈ ਨਾ ਸਰਦਾਰ ਜੀ, ਪੇਪਰਾਂ ਨੂੰ ਫੋਲਦੇ ਨੇ ਇਹ।
ਇਹ ਸਿਰਫ ਨਾ ਜਿਹੜੇ ਇਹ ਕਾਗਜ਼ ਪੂਰੇ ਹੁੰਦੇ ਆ, ਇਹ ਇੱਕ ਨਾਰਮਲ ਜਨਤਾ ਦੇ ਪੂਰੇ ਹੁੰਦੇ ਆ।
ਹਾਂ।
ਇਹ ਚੋਰਾਂ ਦੇ ਪੂਰੇ ਨਹੀਂ ਹੁੰਦੇ।
ਚੋਰਾਂ ਦੇ ਨਹੀਂ।
ਮੈਂ ਜੋ ਆਪਣਾ ਨਾਰਮਲ ਜਨਤਾ ਹੈ, ਉਹਦੇ ਕਾਗਜ਼ ਪੱਤਰ ਪੂਰੇ ਹੋਣੇ, ਉਹਨਾਂ ਦੇ ਹੀ ਮੰਗਣੇ ਆ, ਉਹਨਾਂ ਦਾ ਹੀ ਇਹਨਾਂ ਨੇ ਆਧਾਰ ਕਾਰਡ ਮੰਗਣਾ, ਉਹਨਾਂ ਦਾ ਹੀ ਇਹਨਾਂ ਨੇ ਬਾਕੀ ਦੇ ਪ੍ਰੂਫ ਮੰਗਣੇ ਆ। ਇਹਨਾਂ ਦੇ ਤਿੰਨ ਤਿੰਨ ਚਾਰ ਚਾਰ ਪਾਸਪੋਰਟ ਬਣੇ ਹੁੰਦੇ ਆ। ਠੱਗੀਆਂ ਠੋਰੀਆਂ ਮਾਰਦੇ ਆ ਇਹ। ਸਿੱਧੇ ਜਾਂਦੇ ਆਊਟ ਆਫ ਕੰਟਰੀ।
ਹਾਂ।
ਜਦੇ ਪਤਾ ਲੱਗਦਾ ਵੀ ਉਹ ਨੀਰਵ ਮੋਦੀ ਵਰਗੇ ਜਾ ਕੇ ਇੰਗਲੈਂਡ ਬਹਿ ਗਿਆ ਸ਼ਰਨ ਲੈ ਕੇ, 400 ਕਰੋੜ ਦੀ, 500 ਕਰੋੜ ਦੀ ਠੱਗੀ ਮਾਰ ਕੇ।
ਵੀ ਇਹਨਾਂ ਦੀਆਂ ਤਾਂ ਫਿਰ ਐਮਬੈਸੀਆਂ 'ਚ ਵੀ ਗੱਲਾਂ ਹੋਣਗੀਆਂ।
ਬਾਈ ਜੀ, ਇਹਨਾਂ ਦੇ ਪ੍ਰਾਈਵੇਟ ਜੈਟਾਂ 'ਚ ਚੜ੍ਹਦੇ ਨੇ ਇਹ ਇੱਥੋਂ।
ਸਿੱਧੀਆਂ। ਹਾਂ।
ਤਾਂ ਪ੍ਰਾਈਵੇਟ ਜਹਾਜ਼ਾਂ 'ਚ ਜਾਂਦੇ ਨੇ, ਕ੍ਰਾਸ ਕਰਦੇ ਨੇ ਕੰਟਰੀਆਂ ਫਿਰ।
ਦੋਇਆਂ 'ਚ ਤਾਂ ਨਹੀਂ ਜਾਂਦੇ ਹੋਣੇ?
ਨਾ ਨਾ, ਇੱਥੋਂ ਨਿਕਲ ਕੇ ਇਹਨਾਂ ਨੇ ਜਾ ਕੇ ਨੇਪਾਲ ਤੋਂ ਚੜ੍ਹ ਜਾਣਾ ਜਾਂ ਕਿਸੇ ਹੋਰ ਪਾਸਿਓਂ ਚੜ੍ਹ ਜਾਣਾ।
ਨਾ ਫਿਰ ਇਹਨਾਂ ਨੂੰ ਐਮਬੈਸੀਆਂ ਦਾ ਫਿਰ ਕੀ ਰੋਕਥਾਮ ਨਹੀਂ ਕੋਈ?
ਇਹਨਾਂ ਨੂੰ ਕੋਈ ਨਹੀਂ ਪੁੱਛਦਾ ਬਾਈ, ਤਕੜੇ ਦਾ ਸੱਤੀ ਵੀਹੀਂ 100।
ਅੱਛਾ।
ਹਾਂ।
ਇਹ ਮਤਲਬ ਸੱਤੀ ਵੀਹੀਂ 100?
ਉਹ ਗੱਲ ਤਾਂ ਹੋ ਗਈ ਵੀ ਤਕੜਾ, ਇਹਨਾਂ ਦੀ ਸਰਕਾਰ ਹੈ, ਸਭ ਕੁਛ ਇਹਨਾਂ ਦਾ।
ਅੱਛਾ, ਅੰਨ੍ਹੀ ਪੀਹੀ ਜਾਂਦੇ ਆ, ਕੁੱਤੇ ਚੱਟੀ ਜਾਂਦੇ ਆ।
ਚੱਟੀ ਜਾਂਦੇ ਆ।
ਹਾਂ, ਆਪਣੇ ਵਰਗਿਆਂ ਨੂੰ ਜਦ ਭਜਾ ਦਿੰਦੇ ਆ, ਆਹ ਕਰਕੇ ਲਿਆਓ, ਆਹ ਕਰਕੇ ਲਿਆਓ, ਆਹ ਮੋਹਰ ਉੱਚੀ ਨਹੀਂ ਲੱਗੀ, ਆਹ ਨੀਵੀਂ ਨਹੀਂ ਲੱਗੀ।
ਨੀਵੀਂ ਲੱਗੀ।
ਹੈਂ? ਸੌਖਾ ਕਿਤੇ ਰੋਜ਼ ਘਰੋਂ ਜਾਣਾ। ਬਾਹਲੇ ਹੈਰਾਨ ਕਰਦੇ ਆ ਆਮ ਜਨਤਾ ਨੂੰ ਤਾਂ, ਵਾਕਈ ਹੈਰਾਨ ਕਰਦੇ ਆ।
ਤਿੰਨ ਵਾਰ ਮੁੱਕ ਲਈ, ਹੁਣ ਚੌਥੀ ਵਾਰ ਬਣਾਉਣ ਲੱਗੇ ਆ। ਤਿੰਨ ਵਾਰ ਚ ਤਾਂ ਸਹੁਰੇ ਤੇ ਕੋਈ ਸਟੈਂਪ ਲੱਗੀ ਨਹੀਂ।
ਹਾਂ।
ਹੈਂ?
ਸੱਚੀ ਗੱਲ ਆ।
ਚੱਲ ਹੁਣ ਕਹਿੰਦੇ ਆ ਚੌਥੀ ਵਾਰ, ਉਹਦੀ ਡੇਟ ਮੁੱਕਣੇ ਵਾਲੀ ਤੀ, ਨੇੜੇ ਲੱਗੀ ਹੋਈ ਸੀ ਵੀ ਚੱਲ ਆਹ ਕਰਾ ਕੇ ਜੇ ਜ਼ਿਆਦਾ ਨਹੀਂ ਸਹੁਰੇ ਕਰਤਾਰਪੁਰੇ ਜਾ ਆਉਂਦੇ ਆ।
ਕਰਤਾਰਪੁਰੇ ਜਾ ਆਉਂਦੇ ਆ ਬਾਬੇ ਦੇ ਘਰ, ਸੱਚੀ ਆ ਗੱਲ।
ਬਾਬੇ ਨਾਨਕ ਦੇ ਘਰ ਜਾ ਆਉਂਦੇ ਆ ਸਾਡੇ।
ਸਰਦਾਰ ਜੀ, ਬਾਹਰ ਦਾ ਤਾਂ ਹੁਣ ਹੈ ਵੀ ਨਹੀਂ, ਮੈਨੂੰ ਤਾਂ ਜਮਾ ਹੀ ਨਹੀਂ ਹੈਗਾ।
ਨਾ ਨਾ, ਹੁਣ 30 ਸਾਲ ਦੇ ਵਿੱਚ ਤਾਂ ਉਹ ਬਾਹਰ ਵਾਲਾ ਕੀੜਾ ਮਰ ਗਿਆ ਸਾਡਾ।
ਹਾਂ, ਜਦ ਜਨੂਨ ਜਿਹਾ ਹੈਗਾ ਤੀ ਦਿਮਾਗ 'ਤੇ ਵੀ ਚੱਲ
ਵੀ ਜਾਏਂਗੇ ਬਾਹਰ,
ਨਿਕਲ ਜੀਏ, ਜਦ ਲੋਕਾਂ ਨੇ ਕੁਛ ਨਿਕਲ ਦਿੱਤੇ।
ਹੁਣ 50 ਸਾਲ ਦੇ ਤਾਂ ਹੋ ਗਏ, ਹੁਣ ਕਿੱਥੇ।
ਆਹ ਨਾ, ਮੈਂ ਤਾਂ ਭੈਣਾਂ ਭਾਈਆਂ ਨੂੰ ਪੁੱਛਦੀ ਹਾਂ ਵੀ ਤੁਸੀਂ ਵੀ ਦੱਸ ਦਿਓ ਵੀ ਕੈ ਕੈ ਵਾਰ ਤੁਸੀਂ ਪਾਸਪੋਰਟ ਬਣਾ ਲਏ ਆਪਣੇ, ਕਿ ਸਾਡੇ ਨਾਲ ਹੀ ਹੁੰਦੀ ਆ।
ਕਿੱਥੇ ਐਂ ਦੱਸਿਓ ਵੀ ਤੁਸੀਂ ਪਾਸਪੋਰਟ ਕਈ ਵਾਰ ਬਣਾਇਆ, ਕਿੰਨੀ ਵਾਰ ਉਹ 'ਤੇ ਸਟੈਂਪਾਂ ਲੱਗ ਗਈਆਂ।
ਤੁਸੀਂ ਕਿੱਥੇ ਕਿੱਥੇ ਘੁੰਮੇ ਆਏ?
ਦੱਸਿਓ ਜ਼ਰੂਰ ਇਹ ਕਮੈਂਟਾਂ 'ਚ, ਕਿੱਥੇ ਕਿੱਥੇ ਘੁੰਮੇ ਆਏ ਤੁਸੀਂ।
ਕਿੱਥੇ ਕਿੱਥੇ ਘੁੰਮੇ ਆਏ। ਸਾਨੂੰ ਤਾਂ ਭਾਈ ਜਹਾਜ਼ ਨਹੀਂ ਚੜ੍ਹਨ ਦਿੱਤਾ, ਲੋਕ ਟੰਗਾਂ ਹੀ ਖਿੱਚੀ ਗਏ।
ਆ ਸਾਨੂੰ ਤਾਂ ਤੌੜੀਆਂ ਕੁੱਜਿਆਂ ਵਾਲਿਆਂ ਨੇ ਨਹੀਂ ਟਿਕਣ ਦਿੱਤਾ।
ਤੌੜੀਆਂ ਕੁੱਜਿਆਂ ਵਾਲਿਆਂ ਨੇ, ਲੱਡੂਆਂ ਵਾਲਿਆਂ ਨੇ।
ਇਹ ਲੱਡੂਆਂ ਵਾਲਾ ਗੀਤ ਕਿੰਨਾ ਮਸ਼ਹੂਰ ਹੋਇਆ ਹੁਣ ਇੱਕ। ਉਹ ਨਹੀਂ ਵੀ ਦੋ ਲੱਡੂ ਉਹ ਦੇ ਆਈ, ਉਹ ਨਹੀਂ ਹੈਗਾ, ਇੱਕ ਉਹ ਦੂਆ ਟੂਣੇ ਵਾਲੇ ਲੱਡੂ ਵਾਲਾ।
ਸਾਨੂੰ ਤਾਂ ਲੱਡੂ ਕਿਆ, ਜਲੇਬੀਆਂ ਕਿਆ, ਪਕੌੜੀਆਂ ਕਿਆ, ਕੁਝ ਵੀ ਨਹੀਂ ਛੱਡਿਆ ਅਗਲੇ ਨੇ।
ਪਕੌੜੀਆਂ ਖੁਰਮੇ ਸਾਲਿਆਂ ਨੇ ਕਿਸੇ ਨੇ ਨਹੀਂ ਛੱਡਿਆ। ਚਲੋ ਕੋਈ ਨਹੀਂ, ਫਿਰ ਵੀ ਰੱਖੇ ਆ ਉਹ ਮਾਲਕ ਨੇ।
ਹਾਂ, ਸਵਾਸ ਚੱਲਦੇ ਆ।
ਖਬਰਾਂ ਉਹਨੇ ਕੀ ਕਰਨਾ ਹਲੇ।
ਹਾਂ, ਜਾਣੀ ਇਸ ਟਾਈਮ ਤਾਂ ਢਿੱਡ ਠੰਡਾ ਇਹਨਾਂ ਦਾ ਵੀ ਕੋਲੇ ਬੈਠੇ ਆ। ਹੈਂ?
ਅਸਲ 'ਚ ਦੇਖੋ, ਉਹਨਾਂ ਦੀ ਪਰਮਾਤਮਾ ਨੇ ਡਿਊਟੀ ਲਾਈ ਸੀ ਤੇ ਸਾਡਾ ਦਾਣਾ ਪਾਣੀ ਨਾ ਸੋ।
ਹਾਂ,
ਜੇ ਸਾਡਾ ਦਾਣਾ ਪਾਣੀ ਹੁੰਦਾ ਫਿਰ ਉਹ ਡਿਊਟੀਆਂ ਵੀ ਉਹ ਖਤਮ ਕਰ ਦਿੰਦਾ, ਸਭ ਕੁਛ ਕਰ ਦਿੰਦਾ।
ਖਤਮ ਕਰ ਦਿੰਦਾ। ਬਾਜੇ ਬੰਦੇ ਦੀ ਤਪਦੇ ਥਾਂ ਦੀ ਮਿੱਟੀ ਚੱਕੀ ਹੁੰਦੀ ਆ। ਠੀਕ ਆ।
ਹੈਗਾ ਇੱਕ ਸਾਡਾ ਸੀਨੀਅਰ ਵੀ ਹੈ ਸਾਡੇ ਨਾਲੋਂ।
ਕੌਣ, ਬਿੰਦੀ ਚਾਚਾ?
ਉਹ ਵੀ
ਸਾਡੇ ਚਾਚੇ ਦੇ ਵੀ ਪਾਸਪੋਰਟ ਤੇ ਸਟੈਂਪ ਨਹੀਂ ਕੋਈ ਲੱਗੀ।
ਉਹ ਵੀ ਸਾਡੇ ਨਾਲ ਦਾ ਹੀ ਆ।
ਬੜੀਆਂ
ਉਹ ਸਾਡਾ ਸੀਨੀਅਰ ਆ।
ਅਸੀਂ ਇਕੱਠੇ ਜਿਹੇ ਹੀ ਆ।
ਉਹਨੂੰ ਮੈਂ ਹੁਣ ਇੱਕ ਦਿਨ ਪੁੱਛਿਆ, ਮੈਂ ਬਾਹਰ ਬੂਰ ਜਾਣਾ?
ਹਣ ਵਾਣੀ ਜੀ ਆ।
ਕਹਿੰਦਾ ਨਾ, ਹੁਣ ਨਹੀਂ ਜਾਣਾ, ਹੁਣ ਨਹੀਂ ਜਾਣਾ।
ਹੁਣ ਤਾਂ ਸ਼ੌਂਕ ਮਰ ਗਏ।
ਹਾਂ, ਫਰਕ ਪੈਂਦਾ ਬੰਦੇ ਨੂੰ, ਉਮਰ ਦੇ ਹਿਸਾਬ ਨਾਲ ਬੰਦੇ ਨੂੰ ਫਰਕ ਪੈਂਦਾ।
ਉਮਰ ਦੇ ਨਾਲ ਨਾਲ ਸ਼ੌਂਕ ਮਰ ਜਾਂਦੇ ਆ। ਪੈਂਦਾ, ਅੱਲੜ ਜੀ ਉਮਰ 'ਚ ਜਿਹਾ ਹੁੰਦਾ ਹੈ ਨਾ।
ਅੱਜ ਜਾ ਸਕਦਾ ਉਹ, ਇਹ ਨਹੀਂ ਗੱਲ ਹੈਗੀ।
ਜਾਣ ਨੂੰ ਕੀ ਆ ਉਹਨਾਂ ਨੂੰ।
ਜੇ ਅੱਜ ਉਹ ਕਹੇ ਮੈਂ ਜਾਣਾ ਕਿਤੇ ਵੀ, ਅੱਜ ਉਹ ਜਾ ਸਕਦਾ, ਪਰ ਨਹੀਂ, ਹੁਣ ਉਹ ਜਿਹੜਾ ਇੱਕ ਨਾ ਬੰਦੇ ਦੇ ਅੰਦਰ ਜਨੂਨ ਹੁੰਦਾ, ਮਤਲਬ ਉਹ ਖਤਮ ਹੋ ਗਿਆ।
ਉਸ ਉਮਰ ਦਾ ਫਰਕ ਹੁੰਦਾ ਨਾ।
ਉਮਰ ਦਾ ਫਰਕ, ਹੁਣ 55 56 ਸਾਲ ਉਮਰ ਹੋ ਗਈ, ਮੈਚੁਰਿਟੀ ਹੋ ਗਈ, ਗਾਹਾਂ ਬੱਚੇ ਵੱਡੇ ਹੋ ਗਏ, ਹੁਣ ਉਹਦੇ ਦਿਮਾਗ 'ਚੋਂ ਗੱਲ ਹੀ ਨਹੀਂ, ਕਹਿੰਦਾ ਨਾ ਹੁਣ ਜਾਣਾ ਨਹੀਂ।
ਮੈਚਿਓਰਟੀ ਜੀ ਆ ਗਈ ਹੁਣ।
ਜਾਂ ਅੱਜ ਜਾ ਸਕਦਾ ਉਹ, ਇਹ ਨਹੀਂ ਗੱਲ ਹੈਗੀ ਵੀ ਨਹੀਂ ਜਾਣੇ ਵਾਲੀ ਕੋਈ ਗੱਲ ਨਹੀਂ। ਜਦ ਉਮਰ 'ਚ ਹੈਗਾ ਤਾਂ ਜਿਹੜੀ 'ਚ ਜਾਣ ਦਾ ਕੀੜਾ, ਉਹ ਟਾਈਮ ਪਰਮਾਤਮਾ ਨੇ ਚਲੋ ਜੋ ਕਰਦਾ ਉਹ ਚੰਗਾ ਹੀ ਕਰਦਾ। ਬਹੁਤ ਬੰਦੇ ਹੁੰਦੇ ਆ ਇਹੋ ਜਿਹੇ।
ਜਿਹੜੇ ਜਾ ਨਹੀਂ ਪਾਉਂਦੇ ਹੈ ਨਾ, ਲੱਖ ਟਰਾਈਆਂ ਮਾਰੀ ਜਾਣ।
ਜਿਹੜੇ ਜਾ ਨਹੀਂ ਪਾਉਂਦੇ, ਲੱਖਾਂ ਟਰਾਈਆਂ ਮਾਰ ਲੈਂਦੇ ਨੇ। ਹੁਣ ਸਾਡਾ ਅੰਤੇ ਕੋਈ ਨਹੀਂ, ਕਿੰਨੀ ਕੁ ਵਾਰ ਐਸੀਆਂ ਘੁੰਮ ਲਏ, ਕਿੰਨੀ ਕੁ ਵਾਰ ਜਾਏ, ਚੌਥੀ ਵਾਰ ਪਾਸਪੋਰਟ ਵੀ ਬਣ ਰਿਹਾ।
ਅਮਰੀਕਾ ਐਮਬੈਸੀਆਂ ਥਾਈਂ ਵੀ ਘੁੰਮੇ ਆਏ।
ਸਭ ਕੁਛ ਹੋ ਲਿਆ। ਹੁਣ ਪਿਛਲੇ 5-4 ਸਾਲ ਤੋਂ ਹੁਣ ਬਥੇਰੀਆਂ ਆਫਰਾਂ ਆਉਂਦੀਆਂ, ਹੁਣ ਅਸੀਂ ਨਹੀਂ ਜਾਂਦੇ।
ਹਾਂ, ਹੁਣ ਆਫਰਾਂ ਬਥੇਰੀਆਂ, ਕਹਿੰਦੇ ਤੁਸੀਂ ਜਾਣੇ ਵਾਲੇ ਬਣੋ।
ਹਾਂ, ਹੁਣ ਕੋਈ ਕਿਸੇ ਪਾਸੇ ਨੂੰ ਸੱਦਦਾ, ਕੋਈ ਮੈਂ ਪੇਪਰ ਭੇਜਦਾ, ਹੁਣ ਮਨ ਨਹੀਂ ਕਰਦਾ।
ਮੈਂ ਪੇਪਰ ਭੇਜਦਾ, ਦੂਆ ਕਹਿੰਦਾ ਮੈਂ ਪੇਪਰ ਭੇਜਦਾ। ਹੁਣ ਮਨ ਨਹੀਂ ਕਰਦਾ।
ਹੁਣ ਤਾਂ ਇੱਕ ਮਨ ਦੀ ਤਮੰਨਾ ਵੀ ਬਾਬੇ ਨਾਨਕ ਵਾਲੇ ਦੇ ਜਾ ਕੇ ਆਉਣਾ।
ਹਾਂ, ਬਾਬੇ ਨਾਨਕ।
ਉਹ ਮਿੱਟੀ ਜਿਹੜੀ ਸਾਤੋਂ ਵਿਛੜੀ ਹੋਈ ਹੈ, ਬਸ ਉਹ ਦੇਖਣ ਦੀ ਤਮੰਨਾ।
ਚਲੋ ਜੀ,
ਹੋਰ ਕੀ ਸੁਣਾਉਣਾ ਤੁਸੀਂ?
ਜੇ ਸਾਡੇ ਇੱਥੇ ਰਹਿਣ ਨਾਲ ਲੋਕ ਖੁਸ਼ ਆ ਤਾਂ ਵਧੀਆ, ਉਹ ਸਾਡੇ ਤੋਂ ਬਗੈਰ ਰਹਿਣਾ ਨਹੀਂ ਚਾਹੁੰਦੇ।
ਹਾਂ, ਕਈਆਂ ਤਾਂ ਸਾਡੇ ਨਾਲ ਬਾਹਲਾ ਤੇ ਹੈ, ਜਿਹੜਾ ਬਾਹਲਾ ਤੇ ਆ ਸਾਡੇ ਨਾਲ, ਉਹ ਕਹਿੰਦੇ ਵੀ ਨਾ ਨਾ, ਤੁਹਾਨੂੰ ਕਿਤੇ ਜਾਣ ਨਹੀਂ ਦੇਣਾ, ਤੁਹਾਨੂੰ ਇੱਥੇ ਹੀ ਰੱਖਣਾ।
ਵਾਲਾ ਤੇ ਇਹ ਹੈ, ਉਹ ਜਿੱਥੇ ਹਮ ਲਮਕੇ ਉੱਥੇ ਤੁਮ ਲਮਕੇ। ਹਾਂਜੀ, ਉਹ ਕਹਿੰਦੇ ਅਸੀਂ ਗਏ ਨਹੀਂ, ਤੁਹਾਨੂੰ ਜਾਣ ਦੇਣਾ ਨਹੀਂ।
ਮੈਂ ਕਿਹਾ ਠੀਕ ਆ ਭਾਈ, ਕੋਈ ਗੱਲ ਨਹੀਂ, ਆਪਣਾ ਪਿਆਰ ਹੀ ਕਈ ਬੰਦਿਆਂ ਨਾਲ ਬਾਹਲਾ ਹੁੰਦਾ ਨਾ। ਹਾਂ,
ਚਲੋ ਕੋਈ ਗੱਲ ਨਹੀਂ।
ਕਿਆ ਰੱਖਿਆ ਬਾਹਰ ਬੂਹਰ ਚ।
ਆਹ, ਬਾਹਰ ਤਾਂ ਆਪਾਂ ਰੋਜ਼ ਜਾਂਦੇ ਹਾਂ।
ਉਹ ਨਹੀਂ, ਉਹ ਤਾਂ ਸਵੇਰੇ ਉੱਠ ਕੇ ਜਾਂਦੇ ਆ। ਆਏ ਹਾਏ,
ਨਹੀਂ, ਦੱਸਿਓ ਜ਼ਰੂਰ ਬਈ ਕਿਹਨੇ ਕਿਹਨੇ ਕਿੰਨੀ ਵਾਰ ਪਾਸਪੋਰਟ ਰੀਨਿਊ ਕਰਾ ਲਏ।
ਕਿੰਨੀ ਵਾਰ ਸਟੈਂਪਾਂ ਲੱਗ ਲਈਆਂ ਉੱਥੇ।
ਸਾਡੇ ਤਾਂ ਆਹ ਚੌਥੀ ਵਾਰ ਹੋਣਾ ਹੈ ਨਾ ਜੀ, ਚੌਥੇ ਪਾਸਪੋਰਟ ਆਉਣੇ ਆ ਸਾਡੇ।
ਚੌਥੀ ਵਾਰ ਮਤਲਬ ਮੇਰਾ ਆ ਗਿਆ, ਬੰਤੋ ਦਾ ਆਉਣਾ।
ਬੰਤੋ। ਚਲੋ ਜੀ, ਜਿੱਥੇ ਦਾ ਦਾਣਾ ਪਾਣੀ ਉੱਥੇ ਹੀ ਚੁੱਕਣਾ। ਅਜੇ ਸਾਡਾ ਹੈ ਨਹੀਂ ਦਾਣਾ ਪਾਣੀ ਬਾਹਰਲਾ। ਸਾਨੂੰ ਪਿਆਰ ਕਰਨ ਵਾਲੇ ਇੰਨਾ ਪਿਆਰ ਕਰਦੇ ਆ, ਸਾਡੀ ਲੱਤਾਂ ਖਿੱਚੀ ਜਾਂਦੇ ਆ।
ਬਾਹਲਾ ਪਿਆਰ ਆ ਸਾਡਾ ਤਾਂ।
ਪਤਾ ਕੀ ਹੈ ਜੀ, ਮੈਂ ਤਾਂ ਇਹ ਕਹਿੰਦੀ ਹੁੰਦੀ ਹਾਂ ਵੀ ਮਾਂ ਬਾਪ ਨਾ ਕਿਸੇ ਦੇ ਬੇਟੈਮੇ ਮਰਨ। ਉਹ ਜਿਵੇਂ ਇੱਕ ਗੀਤ 'ਚ ਵੀ ਹੈ ਬਈ ਮਾਪਿਆਂ ਤੋਂ ਬਗੈਰ ਤਾਂ ਕਾਂ ਵੀ ਟੁਕੜੇ ਹੱਥਾਂ 'ਚੋਂ ਖੋਹ ਲੈਂਦੇ ਨੇ। ਉਹ ਹਾਲ ਸਾਡੇ ਨਾਲ ਹੋਇਆ।
ਬੈਕ ਪਤੰਦਰਾਂ ਚ ਇੰਨੀ ਜਾਨ ਨਾ ਸੋ ਵੀ ਰੱਬ ਵਾਲੀ ਪਾਵਰ ਨਹੀਂ ਵਰਤ ਸਕੇ, ਸਾਹ ਨਹੀਂ ਕੱਢ ਸਕੇ।
ਸਾਹ ਨਹੀਂ
ਬਾਕੀ ਉਹਨਾਂ ਨੇ ਸਾਰੀ ਆਪਣੀ ਔਕਾਤ ਦਿਖਾ ਲਈ, ਜਿੱਥੇ ਤੱਕ ਜਾਣਾ ਤਾਂ ਜਾ ਲਏ।
ਦਿਖਾ ਲਈ। ਹਾਂ, ਤੁਸੀਂ ਇੰਨਾ ਕੰਮ ਕਰਦੇ ਹੋ, ਤੁਸੀਂ ਐਂ ਕੰਮ ਕਰਦੇ ਹੋ, ਕੀ ਲੋੜ ਆ ਤੁਹਾਨੂੰ ਇੰਨਾ ਕੰਮ ਕਰਨ ਦੀ, ਹੈਂ?
ਬਾਈ ਪਰਮਾਤਮਾ ਨੇ ਬਚਾ ਕੇ ਰੱਖਿਆ।
ਤੁਸੀਂ ਤਾਂ ਬਹੁਤ ਮਰੋ ਮਰੋ ਕਰਦੇ ਫਿਰਦੇ ਹੋ। ਤੁਸੀਂ ਭਾਈ ਮਰੋ ਮਰੋ ਕਰੇ ਬਿਨਾਂ ਸਮਾਂ ਨਹੀਂ ਲੰਘਦਾ।
ਨਹੀਂ ਸਰਦਾ।
ਠੀਕ ਆ, ਹੁਣ ਜਿਉਂਦੇ ਜੀਆਂ ਨੇ ਰੋਟੀ ਖਾਣ ਲਈ ਤਾਂ ਕੰਮ ਕਰਨਾ ਹੀ ਆ।
ਧੰਨਵਾਦ ਉਹਨਾਂ ਲੋਕਾਂ ਦਾ, ਉਹੋ ਜਿਹੇ ਮੌਕੇ 'ਚ ਨਾਲ ਖੜਨੇ ਵਾਲਿਆਂ ਦਾ, ਉਹੋ ਜਿਹੇ ਮੌਕੇ 'ਚ ਲੱਤਾਂ ਖਿੱਚਣੇ ਵਾਲਿਆਂ ਦਾ। ਗੱਲਾਂ ਦੋ ਯਾਦ ਰੱਖੀਆਂ ਜਾਂਦੀਆਂ ਹੁੰਦੀਆਂ ਨੇ ਜ਼ਿੰਦਗੀ 'ਚ, ਨਾਲ ਖੜਨੇ ਵਾਲੇ ਅਤੇ ਨਾਲੋਂ ਭੱਜਣੇ ਵਾਲੇ।
ਸਾਡੇ ਹਿੱਸੇ ਭੱਜਣੇ ਵਾਲੇ ਵੱਧ ਆਏ ਆ,
ਜ਼ਿਆਦਾਤਰ ਉਹ ਬੰਦੇ ਯਾਦ ਰੱਖੇ ਜਾਂਦੇ ਹੁੰਦੇ ਆ ਜਿਨ੍ਹਾਂ ਨਾਲ ਤੁਸੀਂ ਖੜ੍ਹੇ ਹੋਵੋ ਔਰ ਤੁਹਾਡੀ ਵਾਰੀ ਆਈ ਤੇ ਭੱਜ ਗਏ ਹੋਣ।
ਭੱਜ ਗਏ ਹੁਣ।
ਹਰ
ਜਿਹੜਾ ਬੰਦਾ ਇਹ ਕਹੇ ਨਾ, ਇਹੋ ਜਿਹੇ ਬੰਦੇ ਵੀ ਤੇ ਸਾਡੀ ਜ਼ਿੰਦਗੀ 'ਚ ਜਿਹੜੇ ਐਂ ਸੋਚਦੇ ਹੁੰਦੇ ਤੇ ਵੀ ਜਦ ਕਿਸੇ ਪਾਸਿਓਂ ਨਾ ਵੀ ਨਹੀਂ ਹੀਲਾ ਹੋਇਆ,
ਹਾਂ,
ਫਿਰ ਵੀ ਹੁਣ ਆਪਾਂ ਧਾਮੀ ਵਾਲਿਆਂ ਨੂੰ ਯਾਦ ਕਰੀਏ, ਜਦ ਉਹਨਾਂ ਦੇ ਚੰਗੇ ਚੰਗੇ ਲੈਂਡਲੋਰਡ ਸਾਥ ਛੱਡ ਜਾਂਦੇ ਤੇ ਦਮ ਟੁੱਟ ਜਾਂਦਾ ਤਾਂ ਉਹਨਾਂ ਦਾ ਵੀ ਨਹੀਂ, ਵੀ ਹੁਣ ਪੂਰੀਆਂ ਉੱਥੋਂ ਪੈਣੀਆਂ।
ਉੱਥੋਂ ਪੈਣੀਆਂ।
ਉਹੋ ਜਿਹੇ ਲੋਕ ਵੀ ਸਾਥ ਛੱਡ ਗਏ। ਚਲੋ,
ਦਿੱਤਾ ਹੀ ਨਹੀਂ ਕਿਤੇ ਸਾਥ।
ਅਸੀਂ ਤਾਂ ਇਹ ਕਹਿੰਦੇ ਹਾਂ ਹਾਂ, ਅਸੀਂ ਤਾਂ ਇਹ ਕਹਿੰਦੇ ਹਾਂ ਵੀ ਪਰਮਾਤਮਾ ਭਲਾ ਕਰੇ।
ਗੱਲਾਂ ਵਾਲਾ ਬਥੇਰਾ ਦਿੱਤਾ। ਸਾਨੂੰ ਕਿਸੇ ਦੇ ਸਾਥ ਦੀ ਲੋੜ ਨਹੀਂ ਹੈਗੀ।
ਸਾਨੂੰ ਇੱਕ ਬਾਬੇ ਨਾਨਕ ਦੇ, ਉਸ ਬਾਬੇ ਨਾਨਕ ਦੇ ਸਾਥ ਦੀ ਲੋੜ ਆ, ਬਾਬੇ ਅਣਜਾਣ ਵਾਲਿਆਂ ਦੇ ਸਾਥ ਦੀ ਲੋੜ ਆ।
ਸਾਨੂੰ ਤਾਂ ਵਾਹਿਗੁਰੂ ਦੇ ਸਾਥ ਦੀ ਲੋੜ ਹੈ। ਠੀਕ ਹੈ। ਉਹ ਸਾਡੇ ਨਾਲ ਜਿਉਂਦਿਆਂ ਦੇ ਵੀ ਨਾਲ, ਸਾਡੇ ਜਾਗਦਿਆਂ ਦੇ ਵੀ ਨਾਲ ਹੈ, ਸਾਡੇ ਸੁੱਤੇ ਪਿਆਂ ਦੇ ਵੀ ਨਾਲ ਹੈ। ਸਾਨੂੰ ਤਾਂ ਉਹਦੇ ਸਾਥ ਦੀ ਲੋੜ ਹੈ।
ਜਿਹੜਾ ਅੰਦਰ ਚੱਲਦਾ।
ਬੰਦੇ ਤਾਂ ਸਾਥ ਛੱਡਦੇ ਆਏ, ਸਾਡਾ ਇਕੱਲਿਆਂ ਦਾ ਨਹੀਂ, ਹਰੇਕ ਦਾ ਹੀ ਛੱਡਦਾ।
ਛੱਡਦੇ ਆਏ। ਹਾਂ, ਤੁਹਾਡੇ ਨਾਲ ਵੀ ਹੁੰਦੀਆਂ ਹੋਣੀਆਂ। ਹਾਂ, ਦੋ ਤਰ੍ਹਾਂ ਦੇ ਬੰਦੇ ਹੁੰਦੇ ਆ, ਇੱਕ ਤੁਹਾਡੀ ਜ਼ਿੰਦਗੀ 'ਚ ਵਿਗਾੜਨ ਖਾਤਰ ਆਉਂਦੇ ਹੁੰਦੇ, ਇੱਕ ਸਮਾਰਨ ਖਾਤਰ ਆਉਂਦੇ ਹੁੰਦੇ ਆ। ਠੀਕ ਹੈ, ਅਰ ਯਾਦ ਦੋ ਹੀ ਤਰ੍ਹਾਂ ਦੇ ਰੱਖੇ ਜਾਂਦੇ ਆ। ਠੀਕ ਹੈ ਨਾ? ਚਲੋ ਦੇਖਦੇ ਹਾਂ, ਲੰਘ ਗਏ 50 ਸਾਲ ਤਾਂ ਜ਼ਿੰਦਗੀ ਦੇ। ਗੌਰਮੈਂਟ ਵਾਲੀ 'ਚ ਤਾਂ ਬਾਈ ਅੱਠੇ ਰਹਿੰਦੇ ਆ, ਬਾਕੀ ਗਾਹਾਂ ਪਰਮਾਤਮਾ ਦੇ ਹੱਥ ਹੁੰਦੀ ਆ ਵੀ ਕਿੰਨੀ ਕੁ ਹੈ। ਠੀਕ ਹੈ ਨਾ, ਇਹ 'ਚ ਕਿਹੜਾ ਝੂਠ ਹੈ। ਗੌਰਮੈਂਟ 58 ਦਿਨ ਕਹਿੰਦੇ ਚਲੋ ਘਰ ਨੂੰ ਭਾਈ, ਅੱਗੇ 2 ਸਾਲ ਕੰਸੈਸ਼ਨ ਦੇ ਦਿੰਦੇ ਤੇ ਹੁਣ ਉਹ ਵੀ ਦੇਣ ਤੋਂ ਹਟ ਗਏ। ਨਾ ਨਾ, ਇਹਨਾਂ ਨੂੰ ਕਿਹੜਾ ਤਨਖਾਹਾਂ ਵਧਾਉਣੀਆਂ ਪੈਣੀਆਂ, ਇਹਨਾਂ ਦੀਆਂ ਪੈਨਸ਼ਨਾਂ ਵੱਧ ਦੇਣੀਆਂ ਪੈਣੀਆਂ। ਚਲੋ ਚੱਲਦਾ ਵਧੀਆ।
ਇਹੋ ਜਿਹੀ ਲੰਡੀ ਬੁੱਚੀ ਨੂੰ ਅਸੀਂ ਜੁੱਤੀ ਦੀਆਂ ਨੋਕਾਂ 'ਤੇ ਰੱਖਦੇ ਹਾਂ।
ਕਿਆ ਇਹੋ ਜਿਹੇ ਨੂੰ ਕਿਆ ਜਾਣਦੇ ਹਾਂ ਅਸੀਂ। ਠੀਕ ਹੈ ਜੀ।
ਸਭ ਤੋਂ ਬੜਾ ਸਾਥ ਪਰਿਵਾਰ ਦਾ ਹੁੰਦਾ ਹੈ, ਉਦੋਂ ਬੜਾ ਸਾਥ ਵਾਹਿਗੁਰੂ ਦਾ ਹੁੰਦਾ। ਠੀਕ ਆ।
ਪਰਿਵਾਰ ਦਾ ਸਾਥ ਵੀ ਤਾਂ ਹੈ ਜੇ ਵਾਹਿਗੁਰੂ ਦੀ ਨਿਗਾਹ ਸਿੱਧੀ ਆ।
ਹਾਂ, ਸੋ ਉਹੀ ਗੱਲਾਂ ਜੀ। ਇੱਥੇ ਤਾਂ ਕੋਈ ਕਿਸੇ ਦੇ ਵਧੀਆ ਕੱਪੜਾ ਪਾਇਆ ਨਹੀਂ ਝੱਲਦਾ ਅਗਲਾ, ਕਾਰੋਬਾਰ ਤਾਂ ਕਿੱਥੇ ਝੱਲ ਲੂ, ਕਿ ਨਹੀਂ?
ਉੱਥੇ ਚੱਲ ਲੂ। ਬਿਲਕੁਲ ਸਹੀ ਗੱਲ ਹੈ।
ਹਾਂ,
ਜੇ ਕੋਈ ਵਧੀਆ ਕੋਈ ਕੱਪੜਾ ਪਾ ਕੇ ਬਾਹਰ ਨਿਕਲ ਜਾਵੇ ਨਾ, ਉਹਨੂੰ ਵੀ ਕਹਿ ਦਿੰਦਾ ਅਗਲਾ।
ਦੇਖੋ ਜੀ, ਮੈਂ ਇੱਕ ਤੁਹਾਨੂੰ ਹੋਰ ਗੱਲ ਦੱਸਦੀ ਹਾਂ। ਉਹ ਕਹਿੰਦੇ ਹੁੰਦੇ ਨੇ ਵੀ ਡਲੇ ਵੀ ਉਸੇ ਬੇਰੀ 'ਤੇ ਪੈਂਦੇ ਨੇ ਜਿਹਦੇ ਬੇਰ ਪੱਕੇ ਹੋਏ ਹੁੰਦੇ ਨੇ, ਮਿੱਠੇ ਹੁੰਦੇ ਨੇ, ਪੱਕੇ ਹੁੰਦੇ ਨੇ।
ਜਿਹਦੇ ਬੇਰ ਮਿੱਠੇ ਹੁੰਦੇ ਨੇ।
ਸਾਡੇ 'ਚ ਕੁਛ ਖਾਸ ਤਾ, ਕਿਉਂਕਿ ਅਸੀਂ ਦੋਨੋਂ ਜੀ ਮਿਹਨਤੀ ਤੇ ਸਾਡੀ ਜਿਹੜੀ ਸੋਚ ਤੀ ਉਹ ਬਹੁਤ ਦੂਰ ਤੱਕ ਦੀ ਤੀ। ਸਾਡੇ 'ਚ ਇੱਕ ਭੈੜ ਹੈ ਦੋਹਾਂ 'ਚ, ਅਸੀਂ ਦਿਲ ਦੀ ਗੱਲ ਹਰੇਕ ਨਾਲ ਕਰ ਲੈਂਦੇ ਤੇ, ਕਿਉਂਕਿ ਸਾਨੂੰ ਸਭ ਆਪਣੇ ਹੀ ਲੱਗਦੇ ਤੇ। ਇਹਨਾਂ ਲੋਕਾਂ ਨੇ ਅਸੀਂ ਇੰਨੇ ਕੁ ਸਿਆਣੇ ਕਰਤੇ ਬਹੁਤ ਜ਼ਿਆਦਾ, ਪਰ ਫੇਰ ਵੀ ਮਨ ਨਹੀਂ ਇਨਸਾਨ ਦਾ ਬਦਲਦਾ ਹੁੰਦਾ। ਚੰਗਾ ਇਨਸਾਨ ਕਦੇ ਮਾੜਾ ਨਹੀਂ ਬਣਦਾ, ਮਾੜਾ ਇਨਸਾਨ ਕਦੇ ਚੰਗਾ ਨਹੀਂ ਬਣਦਾ। ਮਨ ਉੱਦਾਂ ਦਾ ਹੀ ਰਹਿੰਦਾ। ਹੁਣ ਵੀ ਗੱਲ ਹੋ ਜਾਂਦੀ ਹੈ ਦਿਲ ਦੀ, ਕਹੀਦਾ ਵੀ ਹੁਣ ਇੱਦੋਂ ਵੱਧ ਕੀ ਵਿਗਾੜ ਲੈਣਗੇ। ਜਿਨ੍ਹਾਂ ਕੋਲ ਦਿਲ ਦੀਆਂ ਗੱਲਾਂ ਕੀਤੀਆਂ, ਉਹਨਾਂ ਨੇ ਦਿਲ ਦੇ ਭੇਤੀਆਂ ਨੇ ਲੰਕਾ ਢਾਈ ਫਿਰ ਸਾਡੀ। ਜਿਨ੍ਹਾਂ ਨੂੰ ਅਸੀਂ ਆਪਣੇ ਸਮਝਿਆ, ਬਰਾਬਰ ਬਿਠਾ ਕੇ ਖਿਲਾਇਆ ਪਿਲਾਇਆ, ਉਹੀ ਸਾਡੇ ਦੁਸ਼ਮਣ ਬਣ ਕੇ ਨਿਕਲੇ। ਠੀਕ ਹੈ ਜੀ।
ਕਰਾਂਗੇ ਫੇਰ ਗੱਲਾਂ ਕਦੇ।
ਸੋ ਉਹੀ ਗੱਲਾਂ, ਜਦ ਨਾ ਇਨਸਾਨ ਨੂੰ ਸਾਡੇ ਨਾਲ ਜਿਹੜਾ ਖਾਰ ਖਾਂਦਾ ਅੰਦਰ, ਉਹਨੂੰ ਦਿਖ ਜਵੇ ਵੀ ਹਾਂ ਹੁਣ ਇਹ ਉੱਠਣ ਲੱਗ ਗਏ। ਪਹਿਲਾਂ ਤਾਂ ਮਾਂ ਬਾਪ ਬੇਟਾਈਮੇ ਛੱਡ ਗਏ ਉੱਥੇ, ਜਦ ਘਰ 'ਚੋਂ ਬਜ਼ੁਰਗ ਚਲੇ ਜਾਂਦੇ ਨੇ ਨਾ, ਬੱਚੇ ਛੋਟੇ ਰਹਿ ਜਾਣ ਘਰ 'ਚ, ਕੋਈ ਆਲੇ ਦੁਆਲੇ ਆਸਰਾ ਨਾ ਦਿਖੇ, ਫਿਰ ਉੱਥੇ ਅਗਲੇ ਨੂੰ ਹੁੰਦਾ ਵੀ ਹੁਣ ਇਹ ਖਤਮ ਹੈ, ਇਹ ਟੁੱਟ ਗਏ। ਤਾਂ ਹੀ ਕਹਿੰਦੇ ਆ ਵੀ ਜਦੋਂ ਸਾਨੂੰ ਦੁਨੀਆਦਾਰੀ ਸਾਂਭਦੀ ਹੈ ਤਾਂ ਤੁਹਾਡੇ 'ਚ ਕੁਛ ਖਾਸ ਹੁੰਦਾ ਤਾਂ ਸਾਂਭਦੀ ਹੈ। ਬਾਜੇ ਬੌਲਿਆਂ ਨੂੰ ਕੋਈ ਨਹੀਂ ਸਾਂਭਦਾ।
ਨਹੀਂ ਸਾਂਭਦਾ।
ਅਗਲਾ ਕਹਿੰਦਾ ਇਹ ਤਾਂ ਪਹਿਲਾਂ ਹੀ ਖਤਮ ਨੇ। ਠੀਕ ਹੈ ਜੀ, ਸੋ ਉਹੀ ਗੱਲਾਂ, ਕੋਈ ਗੱਲ ਨਹੀਂ, ਵਾਹਿਗੁਰੂ ਵੱਲ ਹੋਵੇ। ਆਹ ਕੁੱਤੇ ਬਿੱਲਿਆਂ ਨੂੰ ਨਾ ਅਸੀਂ ਕਦੇ ਸਮਝਿਆ ਨਾ ਸਮਝਣਾ, ਕਿਉਂਕਿ ਸਾਡੀ ਪਰਵਰਿਸ਼ ਇੱਦਾਂ ਦੀ ਹੋਈ ਨਹੀਂ ਹੋਈ। ਠੀਕ ਹੈ ਜੀ, ਚਲੋ ਠੀਕ ਹੈ ਜੀ। ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਾਡੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।